ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੀਤੇ ਦਿਨ ਹੀ ਚਾਰ ਸਾਲ ਜੋ ਕਿ ਬੱਚੇ ਦਾ ਕਤਲ ਕਰ ਦਿੱਤਾ ਗਿਆ ਸੀ। ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਭਈਏ ਵੱਲੋਂ ਜੋ ਕਿ ਇੱਕ ਛੋਟੇ ਜਿਹੇ ਬੱਚੇ ਨਾਲ ਪਹਿਲਾਂ ਰੇਪ ਕੀਤਾ ਗਿਆ, ਫਿਰ ਉਸ ਨੂੰ ਉਸਦੇ ਹੀ ਲੋਅਰ ਨਾਲ ਗਲ ਘੁੱਟ ਕੇ ਮਾਰ ਕੇ ਉਸ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਸੁੱਟ ਦਿੱਤਾ ਗਿਆ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਪੂਰਾ ਪੰਜਾਬ ਜੋ ਕਿ ਤਰਾਸਦਾ ਪਿਆ ਹੈ ਕਿ ਇੱਕ ਛੋਟੇ ਜਿਹੇ ਬੱਚੇ ਨੂੰ ਇੱਕ ਭਈਏ ਵੱਲੋਂ ਜੋ ਕਿ ਬਹੁਤ ਹੀ ਦਰਦਨਾਕ ਮੌਤ ਦਿੱਤੀ ਗਈ। ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਛੋਟੇ ਜਿਹੇ ਬੱਚੇ ਨਾਲ ਪਹਿਲਾਂ ਉਸ ਭਈਏ ਵੱਲੋਂ ਰੇਪ ਕੀਤਾ ਗਿਆ, ਫਿਰ ਉਸਦੇ ਗੁਪਤ ਅੰਗ ਵਿੱਚ ਰਾਡ ਪਾ ਕੇ ਉਸ ਨੂੰ ਜੋ ਕਿ ਗਲਾ ਘੋਟ ਕੇ ਮਾਰ ਦਿੱਤਾ ਗਿਆ ਔਰ ਉਸ ਤੋਂ ਬਾਅਦ ਉਸ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਸੁੱਟ ਦਿੱਤਾ ਗਿਆ। ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ gopi longia ਵੀ ਜੋ ਕਿ ਹੈ ਹੁਸ਼ਿਆਰਪੁਰ ਦਾ ਹੀ ਰਹਿਣ ਵਾਲਾ ਹੈ। ਉਸ ਵੱਲੋਂ ਜੋ ਕਿ ਹੈ ਉਸ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਵਾਪਸ ਜਾ ਕੇ ਉਸ ਬੱਚੇ ਦੇ ਨਾਲ ਹਮਦਰਦੀ ਜਤਾਈ ਗਈ ਔਰ gopi longia ਵੱਲੋਂ ਕਿਹਾ ਗਿਆ ਹੈ ਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਭਈਏ ਪੰਜਾਬ ਵਿੱਚੋਂ ਕੱਢ ਦਿਓ, ਇਹ ਆਪਣੇ ਪੰਜਾਬ ਦੇ ਲਾਇਕ ਨਹੀਂ ਆ। ਬਾਕੀ ਦੋਸਤੋ, ਹੋਰ gopi longia ਵੱਲੋਂ ਕੀ ਕੁਝ ਕਿਹਾ ਗਿਆ ਹੈ, ਤੁਸੀਂ ਅੱਗੇ ਇੱਕ ਵਾਰ ਜ਼ਰੂਰ ਸੁਣਿਓ।
ਨੂੰ ਬਹੁਤ ਵਾਰੀ ਸਮਝਾਇਆ ਸੀ ਕਿ ਭਈਏ ਸਿਰ ਤੇ ਨਾ ਚਾੜੋ। ਮੇਰੇ ਦੁਆਬੇ ਏਰੀਏ ਦੇ ਵਿੱਚ ਚਾਰ ਸਾਲ ਦੇ ਬੱਚੇ ਨਾਲ ਰੇਪ ਕਰਕੇ ਉਹਦੀ ਪੈਂਟ ਦੇ ਨਾਲ ਹੀ ਉਹਦਾ ਗਲਾ ਘੁੱਟ ਕੇ ਮਾਰ ਦਿੱਤਾ। ਸੋ ਆਪਾਂ ਗਾਣੇ ਗੁਣੇ ਛੱਡ ਕੇ ਦੁਆਬੇ ਚੱਲੇ ਆ, ਕਿਉਂਕਿ ਇਹ ਕਾਂਡ ਸਾਡੇ ਇਲਾਕੇ ਦੇ ਵਿੱਚ ਹੋਇਆ ਆ। ਤੇ ਲੋਕੇਸ਼ਨ ਨੋਟ ਕਰ ਲਓ, ਜ਼ਿਲ੍ਹਾ ਹੁਸ਼ਿਆਰਪੁਰ, ਅੱਡਾ ਭਿੱਖੋਵਾਲ, ਇਹ ਦਸੂਹਾ ਰੋਡ ਦੇ ਉੱਤੇ ਪੈਂਦਾ ਆ। ਜਿਹੜਾ ਨਹੀਂ ਪਹੁੰਚ ਸਕਦਾ ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇਗੀ, ਵੱਧ ਤੋਂ ਵੱਧ ਪਹੁੰਚਿਓ ਮੁੰਡਿਆਂ ਨੂੰ ਕਰਨਾ ਕੋਈ।
ਬਾਕੀ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।